ਆ ਦੋ ਸਿੰਘਾਂ ਨੂੰ ਬੇਨਤੀ ਕਰਾਂਗਾ ਭਾਈ ਰਣਜੀਤ ਸਿੰਘ 11 ਨੰਬਰ ਭਾਈ ਰਣਜੀਤ ਇਹ ਡੀਐਮ ਸਾਡੇ ਕੋਲ ਆ ਸਾਨੂੰ ਪਤਾ ਵਾ ਜਿਹੜੇ ਕੋ ਸਿੰਘ ਨਹੀਂ ਆ ਸਕਦੇ ਕਿਸੇ ਦੀ ਮਜਬੂਰੀ ਆ ਮੈਨੂੰ ਸ੍ਰੂਤ ਸਿੰਘ 2 ਨੰਬਰ ਉਹਨਾਂ ਦਾ ਫੋਨ ਆਇਆ ਵਾ ਉਹ ਹైదరాబాద్ ਤੋਂ ਆਉਂਦੇ ਕਹਿੰਦਾ ਮੇਰੀ ਮਜਬੂਰੀ ਪਰਸੇ ਵੇਲੇ ਮੈਂ ਨਹੀਂ ਆ ਸਕਦਾ ਮੇਰੀ ਹਾਜ਼ਰੀ ਦਵਾ ਦਿਓ ਉਹ ਕਹਿੰਿਆ ਨੇ ਮੀਨੀ ਆਖਰਾ ਮੈਂ ਨਹੀਂ ਬੜਾ ਜ਼ਿਆਦਾ ਪੈਂਦਾ ਸੀ ਉਹ ਕਾਸੀ ਮਰਾਓ ਗਿਆ ਕੰਮ ਸਾਰਿਆਂ ਨੂੰ ਵੇਲੇ ਆਪਾਂ ਕੋਈ ਵੀ ਨਹੀਂ ਕਿ ਆਪਾਂ ਚੁੱਕ ਕਰਕੇ ਉਹਦੇ ਕਰਦੇ ਆ ਤੋ ਬੇਨਤੀ ਹੈ ਮੇਰੀ ਹੈ ਪ੍ਰਵਾਨ ਕਰਨੀ ਆ ਕਿ ਜਿੰਨਾ ਚਿਰ ਅੱਜ ਅਸੀਂ ਆਪਾਂ ਨੂੰ ਇਹ ਦੱਲੀਆਂ ਵੀ ਮੈਡੀਕਲ ਨਾਲ ਜੁੜੀ ਆ ਜਾਨ ਕਾ ਵੀ ਗੱਲ ਜੁੜੀ ਆ ਮਰੀਜ਼ਾਂ ਨਾਲ ਮਰੀਜ਼ਾਂ ਨਾਲ ਜੁੜੀ ਆ ਜੀ ਦਰਬਾਰ ਸਾਹਿਬ ਨੇ ਵੀ ਮਾਈਂਟ ਹੈ ਕਿ ਨਾਲੇ ਕੋਈ ਜਿਹਨਾਂ ਨੇ ਇੱਥੇ ਆਪਰੇ ਸੁੱਤਾ ਦੇ ਅੱਖਾਂ ਪਾਏ ਆ ਆਪ ਤੋਂ ਪਹਿਲਾਂ ਆਪਣਾ ਮੇਂ ਸੁੱਤਾ ਦੇ ਅੱਖਾਂ ਪਾ ਕੇ ਇਸ ਪਾਸੇ ਬਾਤ ਹੋਈ ਆ ਇਹ ਉਹਨਾਂ ਨੇ ਹੁਣ ਕੀਤੀ ਆ ਤੇ ਇਹੇ ਬੁਲਾ ਲਿਆ ਵਾਅਲਿਕੂ ਕੀਕਾ ਖਾਨ ਸਾਹਿਬ ਇੰਕਾ ਦਾ ਕਿਉਂਕਿ ਮੈਂ ਇਕੱਲੇ ਇਕੱਲੇ ਸਿੰਘ ਦਾ ਨਾਮ ਨਹੀਂ ਬੋਲਾਂਗਾ ਅਗਰ ਨਾਮ ਬੋਲਾਂਗਾ ਤਾਂ ਨਾਮਾ ਬੀਤੀ ਮੇਰਾ ਸਹਿਬ ਜਿਹੜਾ ਸਮਾਯਾ ਅੱਜ ਪ੍ਰਧਾਨ ਜੀ ਆਪਣਾ ਨਾਮ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਮਾਨਪ੍ਰੀਤ ਸਿੰਘ ਪੁੱਲਰ ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਸਬ ਕਮੇਟੀ ਬਾਬਾ ਕਾਲਾ ਸਾਹਿਬੀ ਦਾ ਮੁਖ ਸੇਵਾਦਾਰ ਜੋ ਮੇਰੇ ਤੋਂ ਪਹਿਲਾਂ ਬਹੁਤ ਸਤਕਾਰਯੋਗ ਭਾਈ ਸਾਹਿਬ ਭਾਈ ਗੁਰਮਤ ਸਿੰਘ ਜੀ ਮੁਖ ਸੇਵਾਦਾਰ ਮੁੱਛੇ ਭਾਰਦੇ ਔਰ ਉਹਨਾਂ ਤੋਂ ਬਾਅਦ ਮੇਰੇ ਵੱਡੇ ਵੀਰ ਭਾਈ ਸ਼ਿਵਦੇਵ ਸਿੰਘ ਜੀ ਮੁੱਖ ਸੇਵਾਦਾਰ ਸੂਚੇਪਾਰ ਦੇ ਵੱਲੋਂ ਬੇਨਤੀਆਂ ਜੋ ਕੀਤੀਆਂ ਗਈਆਂ ਅੱਜ ਦੀ ਇਕੱਤਰਤਾ ਬਹੁਤ ਸ਼ਾਨਦਾਰ ਹੋਈ ਹੈ ਬਹੁਤ ਸਿੰਘ ਮੀਟਿੰਗ ਵਿੱਚ ਆਏ ਨੇ ਤੇ ਮੇਰੇ ਤੋਂ ਪਹਿਲਾਂ ਸਾਰਿਆਂ ਬੁਲਾ ਰਹੇ ਨੇ ਬਹੁਤ ਵਧੀਆ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਨੇ ਪਰ ਮੈਂ ਇੱਥੇ ਇੱਕ ਬੇਨਤੀ ਜ਼ਰੂਰ ਕਰਾਂਗਾ ਜਿੰਨੀ ਹਾਲਾਤ ਇਸ ਵੇਲੇ ਖੰਡ ਪਾਰਟਿਸ਼ਨਾਂ ਦੀ ਮਾਰੀ ਹੈ ਕਿ ਮੇਰਾ ਖਿਆਲ ਕੋਈ ਰੱਖਿਆ ਯੂਨੀਅਨ ਹੋਵੇ ਕੋਈ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਹੋਣ ਜਾਂ ਭਈਏ ਸਾਡੇ ਦੇਸ਼ ਵਿੱਚ ਆਉਂਦੇ ਨੇ ਉਹਨਾਂ ਦੀ ਇੰਨੀ ਮਾੜੀ ਹਾਲਤ ਨਹੀਂ ਖੰਡ ਪਾਠੀ ਸਿੰਘ ਜਿਹੜੇ ਨੇ ਗੁਰਦੁਆਰਾ ਵਿੱਚ ਮੁੰਝੇ ਸੌਂਦੇ ਵੇਖੇ ਸਾਡੇ ਬਾਬਾ ਕਾਲਾ ਸਾਹਿਬ ਦੇ ਵਿੱਚ ਖੰਡ ਪਾਠੀ ਸਿੰਘ ਜਿਹੜੇ ਪੁੰਝੇ ਸੌਂਦੇ ਨੇ ਉਹਨਾਂ ਵਾਸਤੇ ਕੋਈ ਰਹਿਸ਼ਮੀ ਨਹੀਂ ਹੈ ਕੋਈ AC ਦਾ ਪ੍ਰਬੰਧ ਨਹੀਂ ਹੈ ਥੱਲੇ ਦਰੀਆਂ ਵਿਚਾਈਆਂ ਨੇ ਮਾੜੇ ਮੋٹے ਜਿਹੜੇ ਗੱਦੇ ਸੁੱਟੇ ਨੇ ਉਹ ਪੁੰਝੇ ਸੌਂਦੇ ਨੇ ਮੈਂ ਸ਼ਰੋਮਣੀ ਖੰਡ ਪਾਠੀ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਤੋਂ ਕੋਲੋਂ ਬੇਨਤੀ ਕਰਦਾ ਕਿ ਪ੍ਰਧਾਨ ਸਾਹਿਬ ਆਪ ਨਿਗਾਹ ਮਾਰ ਕੇ ਕਿ ਖੰਡ ਪਾਠੀ ਸਿੰਘਾਂ ਨਾਲ ਜਿਹੜਾ ਦੁਰਵਿਹਾਰ ਹੋ ਰਿਹਾ ਹੈ ਤੇ ਉਹ ਠੀਕ ਕੀਤਾ ਜਾਏ ਦੂਸਰੀ ਮੇਰੀ ਬੇਨਤੀ ਹੈ ਕਿ ਗੁਰਦੁਆਰਾ ਬਾਬਾ ਕਾਲਾ ਸਾਹਿਬ ਜੋ ਇੰਚਾਰਜ ਹੈ ਖੰਡ ਪਾਠਾ ਭਾਈ ਕੇਵਲ ਸਿੰਘ ਔਰ ਹੈਡ ਗੰਥੀਵ ਸਾਹਿਬ ਵੀ ਨੇ ਉਹ ਸਤਕਾਰਯੋਗ ਨੇ ਪਰ ਜਿਹੜਾ ਉਹਨਾਂ ਮਾੜਾ ਪ੍ਰਬੰਧ ਗੁਰਦੁਆਰਾ ਬਾਬਾ ਕਾਲਾ ਸਾਹਿਬ ਇਹ ਕੀਤਾ ਹੋਇਆ ਸਾਡਾ ਇੱਕ ਬਿੱਲ ਤੇ ਇੱਕ ਨਾਗਾ ਜਦੋਂ ਮਰਜੀ ਸਾਡੇ ਕੋਲ ਸਟੇਟਮੈਂਟਾਂ ਲੈ ਲੈ ਅਸੀਂ ਮੈਨੇਜਰ ਸਾਹਿਬ ਨੂੰ ਸਟੇਟਮੈਂਟਾਂ ਦਿੱਤੀਆਂ ਨੇ ਅੱਜ ਮੇਰਾ ਖਿਆਲ ਕਿ 4-5 ਦਿਨ ਹੋ ਗਏ ਨੇ ਪਰ ਸਾਨੂੰ ਉਹਨਾਂ ਦਾ ਕੋਈ ਰਿਵਿਊ ਨਹੀਂ ਪ੍ਰਾਪਤ ਹੋਇਆ ਉਹਨਾਂ ਕੀ ਕਾਰਵਾਈ ਕੀਤੀ ਅਸੀਂ ਲਿਖਤੀ ਦਿੱਤਾ ਹੈ ਨਾਲ ਉਹ ਬਿੱਲ ਆਏ ਨੇ ਜਿਨ੍ਹਾਂ ਦੇ ਕਈਆਂ ਦੇ 5-5 ਬਿੱਲ ਕਰਕੇ ਤੇ ਨਾਗੇ ਪਾਏ ਜਾਂਦੇ ਨੇ ਸਾਡਾ ਇੱਕ ਬਿੱਲ ਤੇ ਇੱਕ ਨਾਗਾ ਹੁੰਦਾ ਜੋ ਰੁਟੀਨ ਵਾਈ ਹੁੰਦਾ ਹੈ ਜਾਂ ਦੋ ਬਿੱਲ ਤੇ ਉਸ ਤੋਂ ਬਾਅਦ ਇੱਕ ਨਾਗਾ ਹੁੰਦਾ ਰੁਟੀਨ ਵਾਈ ਪਰ ਚਾਰ ਚਾਰ ਪੰਜ ਪੰਜ ਬਿੱਲ ਜਿਹੜੇ ਜਿਨ੍ਹਾਂ ਦੇ ਕੀਤੇ ਜਾਂ ਮੈਂ ਪੁੱਛਣਾ ਚਾਹੁੰਨਾ ਹੈ ਕਿ ਮੈਨੇਜਰ ਸਾਹਿਬ ਇਸ ਐਜੰਸੀ ਸਾਹਿਬ ਦਾ ਉਹਨਾਂ ਪਾਛੀਆਂ ਸਿੰਘਾਂ ਦੇ ਨਾਲ ਕੀ ਲੈਣ ਦੇਣ ਹੈ ਮੈਂ ਆਪ ਜੀ ਨੂੰ ਬੇਨਤੀ ਵੀ ਕੀਤੀ ਸੀ ਮੈਂ ਧਾਮੀ ਸਾਹਿਬ ਨੂੰ ਸਖਤਰ ਸਾਹਿਬ ਨੂੰ ਬੇਨਤੀ ਕਰਦਾ ਸਖਤਰ ਸਾਹਿਬ ਆਪ ਜੀਆਂ ਦੇ ਨੋਟ ਵਿੱਚ ਵੀ ਲਿਆਂਦਾ ਜਾਵੇਗਾ ਆਪ ਉਹਦੀ ਇਨਕੁਆਰੀ ਪੜਤਾਲ ਕਰਕੇ ਯੋ ਸੱਚ ਦਾ ਸੱਚ ਝੂਠ ਦਾ ਝੂਠ ਸਾਹਮਣੇ ਲਿਆਂਦਾ ਜਾਵੇ ਬੇਨਤੀ ਹੈ ਪ੍ਰਮਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਮੁਖ ਸਿੰਘ ਅਮੀਸ਼ਾ ਸ਼੍ਰੋਮਣੀ ਅਖੰਡ ਪਾਠੀ ਵੈਲਫੈਰ ਸੁਸਾਇਟੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਤਸਰ ਸਾਹਿਬ ਰਜਿਸਟਰ ਭਾਰਤ ਦਾ ਮੁਖ ਸੇਵਾਦਾਰ ਜੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਸਾਰੇ ਇਨਵਰਟ ਜਿਹੜਾ ਕਿੱਥੇ ਹੋਇਆ ਨਹੀਂ ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਆ ਇਸ ਵਿੱਚ ਅਖੰਡ ਪਟ ਸਿੰਘਾਂ ਦੇ ਜੋ ਮਸਲੇ ਆ ਉਹਨਾਂ ਨੂੰ ਵਿਚਾਰਨ ਵਾਸਤੇ ਮੀਟਿੰਗ ਕੀਤੀ ਗਈ ਆ ਜਿਸ ਵਿੱਚ ਅਖੰਡ ਪਟ ਸਿੰਘਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ ਸਭ ਤੋਂ ਤਾਂ ਪਹਿਲਾਂ ਸਭ ਤੋਂ ਵੱਡੀ ਮੁਸ਼ਕਲ ਆ ਜੋ ਅਖੰਡ ਪਟ ਸਿੰਘਾਂ ਦੀ ਮੈਡੀਕਲ ਇੰਸ਼ੋਰੈਂਸ ਆ ਉਹ ਅਸੀਂ ਚਾਹੁੰਦੇ ਆ ਕਿ ਜਿਹੜੀ ਅਖੰਡ ਪਟ ਸਿੰਘਾਂ ਦੀ ਮੈਡੀਕਲ ਇੰਸ਼ੋਰੈਂਸ ਆ ਜਿਵੇਂ ਦੂਜੇ ਮੁਲਾਜ਼ਮਾਂ ਦੀਆਂ ਇੰਸ਼ੋਰੈਂਸਾਂ ਹੁੰਦੀਆਂ ਨੇ ਉਸੇ ਹੀ ਤਰ੍ਹਾਂ ਅਖੰਡ ਪਟ ਸਿੰਘਾਂ ਦੀਆਂ ਇੰਸ਼ੋਰੈਂਸਾਂ ਹੋਣ ਬਾਕੀ ਜੋ ਅਖੰਡ ਪਾਟ ਸਿੰਘਾ ਨੂੰ ਨਜਾਇਜ਼ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਉਸ ਵਾਸਤੇ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਹੈ ਜੀ ਜਿਹੜੀ ਭੇਟਾ ਨੂੰ ਲੈ ਕੇ ਗਈ ਵਾਜੀ ਭਾਜੀ ਪਿਆ ਗਿਆ ਅਸਾਂ ਕਿੰਨੀ ਭੇਟਾ ਲੈਣੀ ਆ ਜਿਹੜੀ ਭੇਟਾ ਦੇਖੋ ਜਿਹੜੀ ਅਖੰਡ ਪਾਟ ਸਾਹਿਬ ਦੀ ਭੇਟਾ ਆ ਉਹ ਤੇ ਨਾ ਕੋਈ ਦੇ ਹੀ ਸਕਦਾ ਆ ਪਰ ਅਸੀਂ ਚਾਹੁੰਦੇ ਆ ਜੋ ਅੱਜ ਮਹਿੰਗਾਈ ਦਾ ਦੌਰ ਚੱਲ ਰਿਹਾ ਆ ਜਿਹੜੀ ਮਹਿੰਗਾਈ ਅਸਮਾਨ ਨੂੰ ਛੂ ਰਹੀ ਆ ਉਸ ਹਿਸਾਬ ਦੇ ਨਾਲ ਅਸੀਂ ਤੇ ਚਾਹੁੰਦੇ ਜਿਹੜੀ ਅਖੰਡ ਪਾਟ ਸਾਹਿਬ ਦੀ ਪ੍ਰਤੀ ਅਖੰਡ ਪਾਠੀ ਸਿੰਘ ਨੂੰ ਇੱਕ ਅਖੰਡ ਪਾਠੀ ਸਿੰਘ ਨੂੰ ਅਖੰਡ ਪਾਠ ਸਾਹਿਬ ਦੀ ਘੱਟ ਤੋਂ ਘੱਟ 2500 ਰੁਪਇਆ ਭੇਟਾ ਚਾਹੀਦਾ ਭਾਵੇਂ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਸੇਵਾ ਨਿਭਾ ਰਿਹਾ ਹੈ ਭਾਵੇਂ ਲੋਕਲ ਗੁਰਦੁਆਰਿਆਂ ਵਿੱਚ ਪਿੰਡਾਂ ਵਿੱਚ ਸੇਵਾ ਨਿਭਾ ਰਿਹਾ ਹਨ ਸਾਨੂੰ ਉਹਨਾਂ ਦੀ ਸਾਮ ਸੰਭਾਲ ਕਰਨੀ ਚਾਹੀਦੀ ਹੈ ਔਰ ਵਤ ਤੋਂ ਵਤ ਭੇਟਾ ਦੇਣੀ ਚਾਹੀਦੀ ਹੈ ਤਾਂ ਜੋ ਉਹ ਵੀ ਆਪਣੇ ਜਿਹੜੇ ਬੱਚੇ ਆ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਆ ਉਹ ਸਹੀ ਟੰਗ ਨਾਲ ਚਲਾ ਸਕਣ ਜੋ ਨਵੇਂ ਅਖੰਡਪਾਤ ਸਿੰਘਾਂ ਦੀ ਭਰਤੀ ਕੀਤੀ ਗਈ ਆ ਉਹ ਤਕਰੀਬਨ 100 ਤੋਂ 150 ਸਿੰਘ ਦੀ ਜ਼ਰੂਰਤ ਸੀ ਔਰ ਘੱਟ ਤੋਂ ਘੱਟ ਤਕਰੀਬਨ 300 ਦੇ ਕਰੀਬ ਜਿਹੜੀ ਉਹ ਭਰਤੀ ਕੀਤੀ ਗਈ ਆ ਇਸੇ ਹੀ ਤਰ੍ਹਾਂ ਸੀ ਜਿਹੜੇ ਬਾਹਰਲੇ ਗੁਰਦੁਆਰਾ ਸਹਿਬਾਨ ਆ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਆਉਂਦੇ ਆ ਨਾ ਉਥੇ ਅਖੰਡਪਾਤ ਸਿੰਘਾਂ ਦੇ ਜਿਹੜੇ ਅਖੰਡ ਪਾਠ ਸਾਹਿਬ ਆ ప్రతి ਮਹੀਨਾ 8 ਤੋਂ 10 ਅਖੰਡ ਪਾਠ ਸਾਹਿਬ ਹੁੰਦੇ ਆ ਔਰ ਉੱਥੇ ਵੀ ਭਰਤੀ ਕੀਤੀ ਜਾ ਰਹੀ ਆ ਜੇਕਰ ਅਸੀਂ ਕਿਸੇ ਨਾਲ ਸੰਪਰਕ ਕਰਦੇ ਆ ਜਾਂ ਮੈਨੇਜਰ ਸਾਹਿਬਾਨਾਂ ਨਾਲ ਸੰਪਰਕ ਕਰਦੇ ਆ ਉਹ ਕਹਿੰਦੇ ਕਿ ਸਾਨੂੰ ਜਿਹੜੇ ਸ਼੍ਰੋਮਣੀ ਗੁਰਦਵਾਰ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਉਹਨਾਂ ਦੇ ਫੋਨ ਆਉਂਦੇ ਆ ਉਹ ਕਹਿੰਦੇ ਆ ਕਿ ਇਹਨਾਂ ਅਖੰਡ ਪਾਠ ਸਿੰਘ ਲਾਉਣਾ ਅਸੀਂ ਮੈਂਬਰ ਸਾਹਿਬਾਨ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਵੱਲੋਂ ਕਿਸੇ ਵੀ ਸਿੰਘ ਨੂੰ ਸੇਵਾਦਾਰ ਭਾਵੇਂ ਹੈਲਪਰ ਸਿੰਘਾਂ ਦੀ ਨਜਾਇਜ਼ ਭਰਤੀ ਨਾ ਕਰਕੇ ਜਿਹੜੇ ਪਹਿਲੇ ਅਖੰਡ ਪਾਰਟੀ ਸਿੰਘ ਆ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਮੁਸ਼ਕਲ ਨਾ ਕਰੀਏ ਇਹ ਜਿਹੜਾ ਸਭ ਤੋਂ ਪਹਿਲਾਂ ਤੇ ਅਸੀਂ ਜਿਹੜੇ ਮੁੱਖ ਅਧਿਕਾਰੀ ਆ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਨਾਲ ਸੰਪਰਕ ਕਰਾਂਗੇ ਐਜੈਕਟਿਵ ਦੇ ਮੈਂਬਰਾਂ ਨਾਲ ਸੰਪਰਕ ਕਰਾਂਗੇ ਔਰ ਮੈਂ ਜੋ ਦਫਤਰੀ ਮੈਨੇਜਮੈਂਟ ਹੈ ਸਖਤਰ ਸਹਿਬਾਨ ਮੈਨੇਜਰ ਸਹਿਬਾਨ ਉਹਨਾਂ ਨਾਲ ਸੰਪਰਕ ਕਰਕੇ ਜੇਕਰ ਸਾਡੇ ਗੱਲਬਾਤ ਰਾਹੀਂ ਮਸਲੇ ਹੱਲ ਹੁੰਦੇ ਆ ਤੇ ਗੁਰੂ ਰਾਮਦਾਸ ਦੀ ਕਿਰਪਾ ਆ ਅਗਰ ਨਹੀਂ ਹੁੰਦੇ ਫਿਰ ਆਉਣ ਵਾਲੇ ਦਿਨਾਂ ਵਿੱਚ ਅਖੰਡ ਪਟ ਸਿੰਘਾ ਵਾਲੋ ਇੱਕ ਵੱਡਾ ਸੰਘਰਸ਼ ਜਿਹੜਾ ਉਹ ਵਿੱਡਿਆ ਜਾਏਗਾ